ਪਿੰਡ ਥੋਬਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵਿਖੇ ਅੱਜ ਅਸੀਂ ਪਹੁੰਚੇ ਹਾਂ। ਤੁਹਾਨੂੰ ਦੱਸ ਦਈਏ ਕਿ ਜੋ ਪਿਛਲੀ ਦਿਨੀਂ ਬਰਸਾਤਾਂ ਹੋਈਆਂ ਨੇ ਅਤੇ ਰਾਵੀ ਦਰਿਆ ਨੇ ਜਿਹੜੀ ਮਾਰ ਕੀਤੀ ਏ, ਉਹਦੀ ਮਾਰ ਦੇ ਨਾਲ ਜਿਸ ਘਰ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਹ ਘਰ ਜਿਹੜਾ ਏ ਉਹ ਕਾਫੀ ਨੁਕਸਾਨਿਆ ਗਿਆ ਏ। ਤਾਂ ਮੈਂ ਦੱਸ ਦਵਾਂ ਕਿ ਪਰਿਵਾਰ ਨੇ, ਆਹ ਵੇਖੋ, ਜਿਹੜੇ ਸਮਾਨ ਆ ਉਹ ਕੱਢ ਕੇ ਸੁੱਕਣੇ ਪਾਇਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਜਿਹੜੀਆਂ ਸਾਰੀਆਂ ਤਸਵੀਰਾਂ ਜਿਹੜੀਆਂ ਦਿਖਾ ਦਿੱਤੀਆਂ ਜਾਵੇ, ਇੱਥੋਂ ਤੱਕ ਕਿ ਜਿਹੜੀ ਫਰਿੱਜ ਹੈ ਉਹਨਾਂ ਨੇ ਉਹ ਵੀ ਬਾਹਰ ਕੱਢ ਕੇ ਰੱਖੀ ਹੋਈ ਏ। ਇਸ ਘਰ ਦੇ ਜਿਹੜੇ ਬਹੁਤ ਮੰਦੇ ਹਾਲਾਤ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਅੱਗੇ ਆ ਕੇ ਜਿਹੜੀਆਂ ਤਸਵੀਰਾਂ ਹੈ ਉਹ ਦਿਖਾ ਦਿੱਤੀਆਂ ਜਾਣ। ਤਰਪਾਲਾਂ ਪਾ ਕੇ ਪਰਿਵਾਰ ਰਹਿ ਰਿਹਾ ਏ। ਆਹ ਸਾਰੇ ਜਿਹੜੇ ਕੱਪੜੇ ਨੇ ਪਰਿਵਾਰ ਦੇ, ਸਾਰੇ ਨੁਕਸਾਨੇ ਗਏ ਨੇ, ਸਾਰੇ ਕੱਪੜੇ ਜਿਹੜੇ ਨੇ ਉਹ ਖਰਾਬ ਹੋ ਚੁੱਕੇ ਨੇ। ਤੇ ਇਸ ਜਿਹੜਾ ਘਰ ਦੀਆਂ ਜਿਹੜੀਆਂ ਦੀਵਾਰਾਂ ਨੇ ਉਹ ਇਸ ਹੜ੍ਹ ਦੀ ਮਾਰ ਦੇ ਨਾਲ ਜਿਹੜੀਆਂ ਢਹਿ ਚੁੱਕੀਆਂ ਨੇ, ਢੱਠ ਚੁੱਕੀਆਂ ਨੇ। ਆਹ ਦੇਖ ਲਓ ਸਾਰਾ ਸਮਾਨ ਘਰ ਦਾ ਕਿੱਦਾਂ, ਜਿੱਦਾਂ ਕਬਾੜ ਦਾ ਸਮਾਨ ਪਿਆ ਹੁੰਦਾ ਨਾ, ਇੱਕ ਹੱਸਦਾ ਵਸਦਾ ਜਿਹੜਾ ਘਰ ਸੀ, ਇੱਕ ਕਬਾੜ ਖਾਨਾ ਬਣ ਗਿਆ ਏ। ਐਸੀ ਰਾਵੀ ਦਰਿਆ ਨੇ ਜਿਹੜੀ ਆ ਮਾਰ ਮਾਰੀ ਹੈ, ਐਸੀ ਬਰਸਾਤਾਂ ਨੇ ਮਾਰ ਮਾਰੀ ਆ, ਐਸਾ ਕੁਦਰਤ ਦਾ ਜਿਹੜਾ ਖੇਡ ਜਿਹੜੀ ਐਸੀ ਵਾਪਰੀ ਏ, ਇਹ ਹੱਸਦਾ ਵਸਦਾ ਜਿਹੜਾ ਪਰਿਵਾਰ ਹੈ, ਇਹ ਖੇਰੂ ਖੇਰੂ ਹੋ ਚੁੱਕਾ ਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕੱਲੀ ਕੱਲੀ ਜਿਹੜੀ ਤਸਵੀਰ ਹੈ ਉਹ ਘਰ ਦੀ ਦਿਖਾ ਦਿੱਤੀ ਜਾਵੇ, ਕਿੱਦਾਂ ਜਿਹੜਾ ਘਰ ਹੈ ਇਹ ਨੁਕਸਾਨਿਆ ਗਿਆ। ਆਹ ਦੇਖੋ ਦੀਵਾਰ ਜਿਹੜੀ ਏ ਕਿੱਦਾਂ ਜਿਹੜੀ ਹੈ ਸਾਰੀ ਪਰਲੇ ਪਾਸੇ ਡਿੱਗ ਚੁੱਕੀ ਏ। ਇਹ ਘਰ ਕਾਫੀ ਨੁਕਸਾਨਿਆ ਗਿਆ। ਸਾਨੂੰ ਵੀ ਅਜੇ ਫਿਲਹਾਲ ਡਰ ਲੱਗਦਾ ਪਿਆ ਕਿ ਜਿਹੜੇ ਇਹ ਕਿਤੇ ਲੈਂਟਰ ਜਿਹੜਾ ਨਾ ਇਹ ਥੱਲੇ ਨਾ ਆ ਜੇ, ਕਿਉਂਕਿ ਹੁਣ ਧੁੱਪਾਂ ਲੱਗਣੀਆਂ ਨੇ, ਧੁੱਪਾਂ ਲੱਗਣ ਦੇ ਨਾਲ ਜਿਹੜਾ ਇਹ ਘਰ ਦੇ ਵਿੱਚ ਹੋਰ ਜਿਹੜੀਆਂ ਦੀਵਾਰਾਂ ਦੇ ਵਿੱਚ ਤੇੜਾਂ ਆਉਣੀਆਂ ਨੇ। ਮੈਂ ਇੱਥੇ ਸਰਕਾਰਾਂ ਬਹੁਤ ਦਾਅਵਾ ਕਰਦੀਆਂ ਨੇ ਕਿ ਅਸੀਂ ਹਰ ਪ੍ਰਬੰਧ ਕੀਤਾ ਏ। ਮੇਰੇ ਖਿਆਲ ਦੇ ਨਾਲ ਇਸ ਪਰਿਵਾਰ ਦੇ ਕੋਲ ਕੋਈ ਵੀ ਨਹੀਂ ਪਹੁੰਚਿਆ। ਅਗਰ ਜੇ ਪਹੁੰਚਿਆ ਹੁੰਦਾ ਤੇ ਇਸ ਪਰਿਵਾਰ ਦੇ ਹਾਲਾਤ ਕੁਝ ਹੋਰ ਹੁੰਦੇ। ਕਿਸ ਤਰ੍ਹਾਂ ਜਿਹੜਾ ਬੈੱਡ ਆ ਉਹ ਟੁੱਟ ਕੇ ਜਿਹੜਾ ਇਹ ਸਾਰੇ ਦਾ ਸਾਰਾ ਜਿਹੜਾ ਥੱਲੇ ਡਿੱਗ ਚੁੱਕਾ ਏ। ਆਹ ਵਾਸ਼ਿੰਗ ਮਸ਼ੀਨ ਹੈ ਕੱਪੜੇ ਧੋਣ ਵਾਲੀ, ਇਹ ਵੀ ਇਹ ਕਬਾੜ ਬਣ ਚੁੱਕੀ ਏ। ਮੈਂ ਕੱਲੀ ਕੀ ਕੀ ਚੀਜ਼ ਮੈਂ ਦੱਸਾਂ, ਆ ਬੱਚਿਆਂ ਦੇ ਖੇਡਣ ਵਾਲੇ ਖਿਡੌਣੇ ਤੱਕ ਵੇਖੋ ਕਿੱਦਾਂ ਜਿਹੜੇ ਨੇ ਉਹ ਮਤਲਬ ਖਰਾਬ ਹੋ ਚੁੱਕੇ ਨੇ। ਪਾਣੀ ਇੰਨਾ ਤਾਦਾਦ ਦੇ ਵਿੱਚ ਆਇਆ ਹੈ, ਸਾਡੇ ਕੋਲੋਂ ਇੱਥੇ ਖਲੋਣਾ ਜਿਹੜਾ ਹੈ ਉਹ ਮੁਸ਼ਕਲ ਹੋਇਆ ਪਿਆ। ਬਹੁਤ ਸਾਰੀ ਜਿਹੜੀ ਬਦਬੂ ਹੈ ਉਹ ਇਸ ਘਰ ਦੇ ਵਿੱਚੋਂ ਆ ਰਹੀ ਹੈ। ਬਹੁਤ ਮੰਦੇ ਹਾਲਾਤ ਨੇ।
ਆਓ ਆਪਾਂ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ ਤੇ ਜਾਣਦੇ ਹਾਂ ਕਿਹੋ ਜਿਹੇ ਹਾਲਾਤ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ। ਤਰਪਾਲਾਂ ਪਾ ਕੇ, ਮੈਂ ਕੈਮਰਾਮੈਨ ਨੂੰ ਕਹਾਂਗਾ, ਤਰਪਾਲਾਂ ਪਾ ਕੇ, ਤੰਬੂ ਬਣਾ ਕੇ ਇਹ ਪਰਿਵਾਰ ਰਹਿਣ ਲਈ ਮਜਬੂਰ ਹੈ। ਇਹੋ ਜਿਹੇ ਹਾਲਾਤ ਮੇਰੇ ਖਿਆਲ ਦੇ ਨਾਲ ਸੰਨ 47 ਦੇ ਵਿੱਚ ਵੀ ਨਹੀਂ ਹੋਏ ਹੋਣੇ, ਜਦੋਂ ਬਟਵਾਰਾ ਹੋਇਆ ਸੀ ਦੇਸ਼ ਦਾ, ਉਦੋਂ ਵੀ ਨਹੀਂ ਇਹੋ ਜਿਹੇ ਹਾਲਾਤ ਹੋਏ ਹੋਣੇ ਜਿਹੜੇ ਹਾਲਾਤ ਅੱਜ ਇਸ ਰਾਵੀ ਦਰਿਆ ਨੇ ਕਰ ਦਿੱਤੇ ਨੇ, ਹੜ੍ਹ ਨੇ ਕਰ ਦਿੱਤੇ ਨੇ, ਬਰਸਾਤਾਂ ਨੇ ਕਰ ਦਿੱਤੇ ਨੇ। ਇੱਕ ਹੱਸਦੇ ਵਸਦੇ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ ਏ। ਆਓ ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਹੁਣ ਪਰਿਵਾਰ ਦਾ ਗੁਜ਼ਾਰਾ ਕਿਹੋ ਜਿਹਾ ਹੈ। ਖਾਣ ਵਾਸਤੇ ਉਹਨਾਂ ਨੇ, ਪਰਿਵਾਰ ਨੇ ਕਣਕ ਰੱਖੀ ਸੀ, ਉਹ ਵੀ ਵੇਖੋ ਸਾਰੀ ਭਿੱਜ ਗਈ, ਖਰਾਬ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਜੋ ਤਸਵੀਰਾਂ ਦੇ ਵਿੱਚ ਪਰਿਵਾਰ ਸਾਡੇ ਨਾਲ ਮੌਜੂਦ ਹੈ। ਪਰਿਵਾਰ ਦੇ ਕੋਲ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਘਰ ਦੇ ਵਿੱਚ ਜਿਹੜਾ ਪਾਣੀ ਦਾਖਲ ਹੋਇਆ, ਕਿੰਨੇ ਫੁੱਟ ਜਿਹੜਾ ਪਾਣੀ ਆ ਉਹ ਦਾਖਲ ਹੋ ਕੇ ਇਸ ਘਰ ਨੂੰ ਖੰਡਰ ਬਣਾ ਦਿੱਤਾ ਹੈ। ਵੀਰ ਜੀ, ਕੀ ਨਾਮ ਆਪਣਾ? ਇੱਥੇ ਆ ਜਾਓ, ਇੱਥੇ ਆ ਜਾਓ।
ਮੇਰਾ ਨਾਮ ਗੁਰਪਾਲ ਸਿੰਘ।
ਹਾਂਜੀ।
ਪਿੰਡ ਥੋਬਾ, ਜ਼ਿਲ੍ਹਾ ਅੰਮ੍ਰਿਤਸਰ, ਅੱਛਾ ਜੀ। ਤਹਿਸੀਲ ਅਜਨਾਲੇ ਦੇ ਰਹਿਣ ਵਾਲੇ ਹਾਂ।
ਤੇ ਇਹ ਕਿੰਨਾ ਪਾਣੀ, ਜਦੋਂ ਇਹ ਇੱਧਰ ਪਾਣੀ ਆਉਂਦਾ ਹੈ, ਕਿਸ ਵੇਲੇ ਤੁਹਾਨੂੰ ਪਤਾ ਲੱਗਦਾ ਕਿ ਪਾਣੀ ਨੇ ਮਤਲਬ ਮਾਰ ਮਾਰ ਦਿੱਤੀ ਹੈ?
ਸਾਨੂੰ ਕੋਈ 5:45 ਵਜੇ ਪਤਾ ਲੱਗਦਾ ਵਾ। ਅੱਛਾ। ਤੇ 15 ਕੁ ਮਿੰਟਾਂ ਦੇ ਵਿੱਚ ਮਤਲਬ ਵੀ ਸਾਨੂੰ ਸਮਾਨ ਵੀ ਨਹੀਂ ਨਿਕਲਿਆ ਬਾਹਰ ਸਾਡੇ ਕੋਲ ਤੇ।
ਅੱਛਾ ਜੀ।
ਤੇ ਵੀ ਇਸ ਤੋਂ ਪਹਿਲੋਂ ਵੀ ਜਦੋਂ ਅੱਧਾ ਘੰਟਾ ਪਹਿਲੋਂ ਬਾਈ, ਜਦੋਂ ਆਂਹਦੇ ਵੀ ਇੱਥੇ ਆ ਗਿਆ ਵਾ, ਆ ਗਿਆ, ਜੇ ਕੋਈ ਪੱਕਾ ਵੀ ਨਹੀਂ ਪਤਾ ਲੱਗਦਾ। ਉਦੋਂ ਮੈਂ ਆਪਣੇ ਵੀ ਨਾਨਕੇ ਆਪਣੀ ਮਾਤਾ ਨੂੰ, ਆਪਣੇ ਨਿਆਣਿਆਂ ਨੂੰ ਮੈਂ ਘੱਲਤਾ ਸੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੇਰੇ ਤੋਂ ਸਮਾਨ ਵੀ ਨਹੀਂ ਨਿਕਲਿਆ ਇਕੱਲੇ ਕੋਲ, ਤੁਹਾਨੂੰ ਪਤਾ ਆਪੋ ਆਪਣੇ ਸਾਰੇ ਬਦਲਦੇ ਸੀ। ਤੇ ਇਹ ਵੀ ਸਮਾਨ ਸਮੂਨ ਸਾਰਾ ਭਿੱਜ ਗਿਆ ਵਾ ਤੇ ਮਕਾਨ ਤੁਹਾਡੇ ਸਾਹਮਣੇ ਜੋ ਵੀ ਆ ਮਤਲਬ ਵੀ।
ਕਿੰਨੀ ਕੁ ਤੇਜ਼ੀ ਦੇ ਨਾਲ ਜਿਹੜਾ, ਕਿੰਨੀ ਕੁ ਸਪੀਡ ਦੇ ਨਾਲ ਜਿਹੜਾ ਪਾਣੀ ਆ ਤੇ ਕਿੰਨੇ ਚਿਰ ਦੇ ਵਿੱਚ ਸਾਰੇ ਘਰਾਂ ਨੂੰ ਉਹਨਾਂ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ?
ਮਤਲਬ ਅੱਗੋਂ ਵੇਖ ਲਓ ਵੀ ਆ ਦੂਰ ਜੁੜਨਾ ਵੀ 15 ਮਿੰਟਾਂ ਦੇ ਵਿੱਚ ਆ ਕਮਰਿਆਂ ਦੇ ਪਰਲੇ ਬੰਨੇ ਪਾਣੀ 15 ਮਿੰਟਾਂ ਦੇ ਵਿੱਚ ਇੱਥੇ ਆ ਗਿਆ। 15 ਮਿੰਟ ਬੜੀ ਦੂਰ ਦੀ ਗੱਲ।
ਅੱਛਾ।
7-8 ਮਿੰਟ ਦੇ ਵਿੱਚ ਜਦੋਂ ਰੌਲਾ ਪਿਆ, ਇੰਨੀ ਜ਼ੋਰ 'ਚ ਪਾਣੀ ਆਇਆ ਮਤਲਬ।
ਇੰਨੀ ਤੇਜ਼ੀ ਨਾਲ ਪਾਣੀ ਆਇਆ? ਅੱਛਾ ਜੀ।
ਕਿਸੇ ਨੂੰ ਭੱਜਣ ਦਾ ਨਹੀਂ ਮਤਲਬ ਮੌਕਾ ਮਿਲਿਆ।
ਤੇ ਇਹ ਤੁਹਾਡੇ ਘਰ ਦੇ ਵਿੱਚ ਕਿੰਨੇ ਫੁੱਟ ਜਿਹੜਾ ਪਾਣੀ ਆ ਉਹ ਦਾਖਲ ਹੋ ਚੁੱਕਾ ਸੀ?
7 ਕੁ ਫੁੱਟ ਲਾ ਲਓ, 6-7 ਫੁੱਟ ਪਾਣੀ ਆ ਗਿਆ।
ਅੱਛਾ, ਇੰਨਾ ਤੇਜ਼ੀ ਨਾਲ ਇੰਨਾ ਪਾਣੀ ਆਇਆ?
ਹਾਂਜੀ, ਇੰਨਾ ਪਾਣੀ ਆ ਗਿਆ ਸੀ।
ਤੇ ਇਹ ਫਿਰ ਰਾਵੀ ਦਰਿਆ ਨੇ ਜਿਹੜੀ ਮਾਰ ਮਾਰੀ ਹੈ?
ਹਾਂਜੀ, ਰਾਵੀ ਦਰਿਆ ਨੇ ਜੀ।
ਤੇ ਇਹ ਬੰਨ੍ਹ ਕਦੋਂ ਟੁੱਟਦਾ ਹੈ, ਕਿੱਦਾਂ ਪਤਾ ਲੱਗਾ ਤੇ ਜਿਹੜਾ ਬੰਨ੍ਹ ਰਾਵੀ ਦਾ ਟੁੱਟ ਚੁੱਕਾ ਹੈ?
ਹਾਂਜੀ, ਇਹ ਪਿੰਡ ਇਸ ਤੋਂ ਪਿੰਡ ਘੋਨੇਵਾਲ ਦੇ ਉੱਥੋਂ ਟੁੱਟਾ ਵਾ। ਅੱਛਾ। ਪਤਾ ਲੱਗਾ ਵਾ। ਤੇ ਇਧਰੋਂ ਮਲਕਪੁਰੋਂ, ਇਧਰੋਂ ਵੀ ਟੁੱਟ ਗਿਆ ਵਾ, ਕੋਟੋਂ ਵੀ ਟੁੱਟਾ ਵਾ। ਤਿੰਨਾਂ ਦੇ ਬੰਨੇ ਟੁੱਟ ਗਿਆ, ਤਿੰਨਾਂ ਬੰਨੇ ਇੱਕਦਮ ਜ਼ੋਰ 'ਚ ਪਾਣੀ ਆ ਗਿਆ ਤਿੰਨੇ ਬੰਨੇ।
ਘਰ ਦਾ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਹਾਂਜੀ, ਘਰ ਦੇ ਤੁਹਾਡੇ ਸਾਹਮਣੇ ਜੋ ਵੀ ਲੀੜੇ ਲੱਤੇ ਸਭ ਵੇਖੋ, ਜੋ ਵੀ ਇਹ ਸਭ ਅਸੀਂ ਜਿਹੜੇ ਲੀੜੇ ਲੱਤੇ ਭਿੱਜੇ ਸੀ, ਜਿਹੜੇ ਨਹੀਂ ਮਤਲਬ ਹੁਣ ਸੂਤਰਮ ਦਾ ਕੰਮ, ਉਹ ਤੇ ਬਾਕੀ ਤਾਂ ਅੱਗ ਲਾ ਤੀ ਲੀੜੇ ਨੂੰ, ਬਿਸਤਰੇ ਨੂੰ, ਮਤਲਬ ਸਾਰੇ ਭਿੱਜੇ ਜੋ ਵੀ ਆ। ਅੱਛਾ। ਤੇ ਬਾਕੀ ਇਹ ਅਜੇ 5-7 ਸਾਲ ਹੋ ਗਏ ਆ, 8-9 ਲੱਖ ਰੁਪਈਆ ਲਾਇਆ ਸੀ ਕਮਰਿਆਂ ਦੇ ਉੱਤੇ। ਤੇ ਜਿਹੜੇ ਹੁਣ ਇਹ ਜਿਹੜਾ ਨੁਕਸਾਨ ਹੋ ਗਿਆ ਵਾ, ਤੇ ਦੂਜੇ ਤੇੜਾਂ ਪੈ ਗਈਆਂ ਨੇ, ਇੱਕ ਕੰਧ ਡਿੱਗ ਪਈ ਆ ਤੇ ਦੂਜੀਆਂ ਤੇੜਾਂ ਪੈ ਗਈਆਂ ਨੇ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਤੱਕ ਪਹੁੰਚਿਆ, ਕੋਈ ਸਮਾਜ ਸੇਵੀ ਜਥੇਬੰਦੀ ਤੁਹਾਡੇ ਤੱਕ ਪਹੁੰਚ ਕੀਤੀ ਹੈ?
ਮਤਲਬ ਇੱਕ ਦੋ ਆਏ ਨੇ, ਮਤਲਬ ਉਹਨਾਂ ਵੀਡੀਓ ਬਣਾਈਆਂ ਸਿਰਫ ਉਹਨਾਂ। ਅੱਛਾ। ਇੱਕ ਦੋ ਨੇ, ਬਾਕੀ ਕੁਝ ਨਹੀਂ, ਕੋਈ ਨਹੀਂ ਆਇਆ। ਮੈਂ ਅੱਜ ਆਏ ਧਾਰੀਵਾਲ ਸਾਹਿਬ ਜੀ ਆਏ ਹੁਣੇ, ਅਜੇ ਅੱਧਾ ਘੰਟਾ ਹੋ ਗਿਆ।
ਅੱਛਾ ਜੀ।
ਕੋਈ ਮਦਦ ਕੀਤੀ ਹੁਣ ਤੱਕ ਤੁਹਾਡੀ?
ਨਹੀਂ, ਉਹ ਆਂਹਦੇ ਵੀ ਮਦਦ ਕਰਾਂਗੇ। ਇੰਨੀ ਗੱਲ ਕਹਿ ਗਏ ਵੀ ਕਰਾਂਗੇ, ਕੋਈ ਗੱਲ ਨਹੀਂ, ਕਰਾਂਗੇ।
ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚਲੇ ਗਏ ਨੇ?
ਹਾਂਜੀ, ਇਹ ਗੱਲ ਤੈਨੂੰ ਕਹੀ ਵੀ ਕਰਾਂਗੇ ਜੀ, ਸਰਪੰਚ ਸਾਹਿਬ ਵੀ ਆਏ ਸੀ ਸੋਬੇ ਦੇ। ਅੱਛਾ ਜੀ। ਉਹ ਆਂਹਦੇ ਸੀ ਕਰਾਂਗੇ।
ਤੁਹਾਡੇ ਕਿੰਨੇ ਬੱਚੇ ਨੇ ਤੁਹਾਡੇ?
ਦੋ ਬੱਚੇ ਜੋ, ਇੱਕ ਗੁੜੀਆ 8 ਸਾਲ ਦੀ ਜੋ, 10 ਸਾਲ ਦਾ ਮੇਰਾ ਬੇਟਾ।
ਤੇ ਕਾਰੋਬਾਰ ਕੀ ਤੁਹਾਡਾ?
ਕਾਰੋਬਾਰ ਮੈਂ ਦਿਹਾੜੀ ਠੱਪਾ ਕਰਦਾ ਜੀ, ਮਿਸਤਰੀ ਮਗਰੇ ਮੈਂ।
ਅੱਛਾ ਜੀ।
ਹਾਂਜੀ।
ਤੇ ਕਿੰਨੀ ਕੁ ਪੈਲੀ ਹੈ ਤੁਹਾਡੀ?
ਪੈਲੀ ਮੇਰੀ 1 ਵਿੱਘਾ ਜੀ।
ਅੱਛਾ, 1 ਵਿੱਘਾ ਹੈ।
ਹਾਂਜੀ।
ਠੀਕ ਹੈ। ਤੁਸੀਂ ਕਹਿਣ ਡਏ ਕਿ ਉਹ ਵੀ ਜਿਹੜੀ 1 ਵਿੱਘਾ ਜ਼ਮੀਨ, ਉਹ ਵੀ ਗਹਿਣੇ ਆ?
ਹਾਂਜੀ, ਉਹ ਵੀ ਗਹਿਣੇ ਪਾ ਕੇ ਤੇ ਮਤਲਬ ਇਹ ਆ ਬਣਾਏ, ਮਕਾਨ ਬਣਾਏ ਮੈਂ।
ਅੱਛਾ, ਜਿਹੜਾ 1 ਵਿੱਘਾ ਜ਼ਮੀਨ ਦਾ ਸੀ, ਉਹਨੂੰ ਗਹਿਣੇ ਰੱਖ ਕੇ ਤੁਸੀਂ ਇਹ ਮਕਾਨ ਬਣਾਇਆ ਸੀ?
ਹਾਂਜੀ।
ਤੇ ਅੱਜ ਇਹ ਜਿਹੜਾ ਮਕਾਨ ਹੈ, ਘਰ ਹੈ ਜਿਹੜਾ, ਇੱਕ ਹੱਸਦਾ ਵਸਦਾ ਖੰਡਰ ਦੇ ਰੂਪ ਵਿੱਚ ਬਣ ਗਿਆ ਤੇ ਅੰਦਰ ਜਦੋਂ ਅਸੀਂ ਗਏ ਤੇ ਇਹ ਜਿੱਦਾਂ ਨਾ ਕਬਾੜ ਦੀ ਦੁਕਾਨ ਪਈ ਹੁੰਦੀ ਹੈ, ਤੇ ਇਹਦੇ ਵੱਲ ਵੇਖ ਕੇ ਮਨ ਧਾਹਾਂ ਨਹੀਂ ਮਾਰਦਾ?
ਬਹੁਤ ਜ਼ਿਆਦਾ ਜੀ।
ਅੱਛਾ ਜੀ।
ਇਸੇ ਕਰਕੇ ਅੱਜ ਸਰਪੰਚ ਸਾਹਿਬ ਨੂੰ ਉਦੋਂ ਦਾ ਮੈਂ ਕਹਿੰਦੇ ਹਾਂ, ਆਪਣੇ ਤੇ ਮਦਦ ਕੀਤੀ ਜਾਏ। ਤੇ ਅੱਜ ਸਰਪੰਚ ਸਾਹਿਬ ਧਾਰੀਵਾਲ ਸਾਹਿਬ ਨੂੰ ਆ ਕੇ ਅੱਜ ਲਿਆਂਦਾ ਸੀ। ਅੱਜ ਵੇਖੋ ਵੀ ਅਗਾੜੀ ਹੁਣ ਕੀ ਦਿੰਦੇ ਆ, ਇਹ ਪਰਮਾਤਮਾ ਜਾਣੇ।
ਪਹਿਲਾਂ ਤੇ 1 ਵਿੱਘਾ ਜ਼ਮੀਨ ਹੈਗੀ ਸੀ, ਉਹਨੂੰ ਗਹਿਣੇ ਰੱਖ ਕੇ ਤੁਸੀਂ ਇੱਕ ਮਕਾਨ ਬਣਾ ਲਿਆ।
ਹਾਂਜੀ।
ਤੇ ਹੁਣ ਫਿਰ ਕੀ ਰੱਖ ਕੇ ਗਹਿਣੇ ਤੇ ਫਿਰ ਇਹਦੀ ਮੁਰੰਮਤ ਕਰਾਓਗੇ, ਇਹਨੂੰ ਦੁਬਾਰਾ ਵਸਣਯੋਗ ਬਣਾਓਗੇ?
ਹੁਣ ਤੇ ਇਹ ਟਾਈਮ ਦੇ ਵਿੱਚ ਅਜੇ ਤੇ ਮੈਂ ਤੰਬੂ ਹੀ ਲਾਇਆ ਵਾ।
ਅੱਛਾ ਜੀ।
ਅਜੇ ਤੇ ਕੋਈ 3 ਸਾਲ, 4 ਸਾਲ ਤੇ ਜਿੱਥੋਂ ਤੱਕ ਨਾ ਮਦਦ ਕੀਤੀ ਤੇ ਤੰਬੂ ਦੇ ਵਿੱਚ ਹੀ ਆ।
ਠੀਕ ਹੈ। ਸੋ ਮਾਤਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹ ਕਹਿੰਦੀ ਹਾਂ ਵੀ ਬੇਟਾ ਕਮਰਾ ਕੋ ਪੈ ਜਾਏ, ਕਮਰੇ ਪੈ ਜਾਣ ਸਾਡੇ।
ਅੱਛਾ ਜੀ।
ਅਸੀਂ ਬਹੁਤ ਗਰੀਬ ਆ।
ਠੀਕ ਹੈ ਜੀ।
ਸਾਡਾ ਕੋਈ ਵੇਖੋ ਆਦਮੀ ਵੀ ਨਹੀਂ, ਪੁੱਤ ਵੀ ਚਲ ਗਿਆ।
ਠੀਕ ਹੈ।
ਵੱਡਾ।
ਅੱਛਾ।
ਤੇ ਹੁਣ ਤੁਹਾਨੂੰ ਪਤਾ ਇੱਕੋ ਬੱਚਾ ਹੈ।
ਠੀਕ ਹੈ।
ਹੈਂ?
ਚਲੋ, ਠੀਕ ਹੈ।
ਇਹ ਮਿਹਨਤ ਵਾਲੀ ਗੱਲ, ਹੱਥ ਜੋੜ ਕੇ ਬੇਨਤੀ, ਮੰਜੀਆਂ ਮੰਜੀਆਂ ਸਭ ਰੁੜ੍ਹ ਗਈਆਂ, ਬਿਸਤਰੇ ਰੁੜ੍ਹ ਗਏ, ਘਰ ਦਾ ਕੱਖ ਨਹੀਂ ਰਹਿ ਗਿਆ।
ਠੀਕ ਹੈ। ਸੋ ਸਾਡੇ ਨਾਲ ਇਹਨਾਂ ਦੇ ਗਵਾਂਢੀ ਵੀ ਮੌਜੂਦ ਆ, ਉਹਨਾਂ ਦੇ ਨਾਲ ਆਜੋ ਵੀਰ ਜੀ, ਅੱਗੇ ਆਜੋ, ਉਹਨਾਂ ਨਾਲ ਵੀ ਆਪਾਂ। ਵੀਰ ਜੀ, ਕੀ ਹਾਲਾਤ ਨੇ ਇਸ ਪਰਿਵਾਰ ਦੇ?
ਹਾਲਾਤ ਭਾਜੀ ਬਹੁਤ ਮਾੜੇ ਜੋ। ਇਹਨਾਂ ਕੋਲ 4 ਕਨਾਲ ਪੈਲੀ ਸੀਗੀ, ਉਹ ਵੀ ਗਹਿਣੇ ਪਾ ਕੇ ਤੇ ਇਹਨਾਂ ਮਕਾਨ ਬਣਾਇਆ ਹੈਗਾ। ਤੇ ਉਹ ਹੁਣ ਉਹ ਵੀ ਡਿੱਗ ਪਿਆ ਜੋ, ਤੇ ਕੋਈ ਖਾਣ ਨੂੰ ਨਹੀਂ ਕੋਈ ਪ੍ਰਬੰਧ, ਕੁਛ ਨਹੀਂ ਹੈਗਾ ਇਹਨਾਂ ਕੋਲ ਮੌਕੇ ਤੇ। ਤੇ ਪ੍ਰਸ਼ਾਸਨ ਵੀ ਆਉਂਦਾ ਆ ਤੇ ਬਸ ਇਹੋ ਹੀ ਤੁਹਾਨੂੰ ਕਰ ਦਾਂਗੇ, ਕੁਝ ਕਰ ਦਾਂਗੇ, ਮੌਕੇ ਤੇ ਕੁਝ ਨਹੀਂ ਜੋ ਹੱਲ ਹੈਗਾ ਇਹਨਾਂ ਦਾ।
ਹਾਂਜੀ, ਹਾਂਜੀ। ਸਮਾਜ ਸੇਵੀ ਜਥੇਬੰਦੀਆਂ ਬਹੁਤ ਨੇ, ਕਹਿੰਦੇ ਕਿ ਅਸੀਂ ਬਹੁਤ ਕੁਝ ਕਰਦੇ ਪਏ। ਇੱਥੋਂ ਤੱਕ ਕਿ ਕਈ ਗਾਇਕ ਵੀ ਜਿਹੜੇ ਨੇ, ਜਿਨ੍ਹਾਂ ਨੇ ਆਖਿਆ ਕਿ ਅਸੀਂ ਕਿਸਾਨਾਂ ਨੂੰ ਟਰੈਕਟਰ ਦਵਾਂਗੇ, ਕਈ ਸਮਾਜ ਸੇਵੀ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਘਰ ਬਣਾ ਕੇ ਦਵਾਂਗੇ। ਕੋਈ ਇਹੋ ਜਿਹੀ ਸੰਸਥਾ ਇੱਥੋਂ ਤੱਕ ਪਹੁੰਚੀ ਹੈ ਕਿ ਜਿਨ੍ਹਾਂ ਨੇ ਕਿਹਾ ਕਿ ਅਸੀਂ ਤੁਹਾਡਾ ਘਰ ਬਿਲਕੁਲ ਠੀਕ ਠਾਕ ਕਰਕੇ ਬਣਾ ਕੇ ਦਵਾਂਗੇ?
ਨਹੀਂ ਭਾਜੀ, ਕੋਈ ਨਹੀਂ ਜੋ ਪਹੁੰਚਾ ਇੱਥੇ।
ਅੱਛਾ ਜੀ।
ਅੱਜ ਧਾਰੀਵਾਲ ਸਾਹਿਬ ਆਏ ਸੀ, ਉਹ ਵੀ ਇਹੋ ਹੀ ਕਹਿੰਦੇ ਸੀ ਵੀ ਤੁਹਾਡੀ ਕੋਈ ਨਹੀਂ, ਅਸੀਂ ਕਾਰਵਾਈ ਪਾ ਲਈ ਆ ਤੇ ਤੁਹਾਨੂੰ ਕੋਈ ਨਹੀਂ ਕਰ ਦਾਂਗੇ।
ਠੀਕ ਹੈ।
ਉਹ ਗੋਂਗਲੂਆਂ ਤੋਂ ਜਿੱਦਾਂ ਤੇ ਨਹੀਂ ਮਿੱਟੀ ਝਾੜੀ ਦੀ ਆ, ਹਾਂਜੀ, ਹਾਂਜੀ। ਉਹ ਹਿਸਾਬ ਹੋਇਆ ਜੋ ਹਜੇ।
ਅੱਛਾ, ਠੀਕ ਹੈ।
ਮੌਕੇ ਤੇ ਤੇ ਤੰਬੂ 'ਚ ਹੀ ਰਹਿਣ ਡਏ।
ਅੱਛਾ ਜੀ।
ਇਹਨਾਂ ਕੋਲ ਬਹੁਤ ਮੁਸ਼ਕਲ ਆ ਕੰਮ ਇਹਨਾਂ ਦਾ।
ਇਹਨਾਂ ਦਿਨਾਂ ਦੇ ਵਿੱਚ ਤੇ ਦਿਹਾੜੀ ਵੀ ਨਹੀਂ ਹੈਗੀ, ਤੇ ਫਿਰ ਕਿੱਦਾਂ ਪਰਿਵਾਰ ਦਾ ਗੁਜ਼ਾਰਾ ਹੁੰਦਾ?
ਏਦਾਂ ਜੋ ਵੀ ਕੋਈ ਰਿਸ਼ਤੇਦਾਰ ਦੇ ਦਿੰਦਾ ਜਿੱਦਾਂ ਕੁਝ। ਹੁਣ ਤੁਹਾਨੂੰ ਪਤਾ ਸੌਦਾ ਬਾਹਰੋਂ ਆਉਣ ਡੇ ਆ ਮਲਵਈ ਲੈ ਲੈ, ਉਹੋ ਹੀ ਖਾਣ ਡੇ ਜੋ।
ਉਹੀ ਖਾਣ।
ਅੱਛਾ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਸੀ ਵੀਰ ਜੀ, ਕੋਈ ਆਟਾ ਦਾ ਕੀ ਕੀ?
ਕੋਈ ਮਤਲਬ ਆਟਾ ਦੇ ਗਿਆ।
ਅੱਛਾ ਜੀ।
ਤੇ ਏਦਾਂ ਮਤਲਬ ਦਾਲਾਂ ਦੇ ਗਿਆ। ਆਹ ਕਣਕ ਵੀ ਮਤਲਬ ਕਿਸੇ ਨੇ ਦਿੱਤੀ ਹੈ, ਕੋਈ ਸਰਪੰਚ ਸਾਹਿਬ ਨੇ ਮਦਦ ਕੀਤੀ ਸਾਡੀ।
ਅੱਛਾ ਜੀ।
ਪਿੰਡ ਦੇ ਸਰਪੰਚ ਸਾਹਿਬ ਨੇ ਬੜੀ ਮਦਦ ਕੀਤੀ ਹੈ ਜੀ।
ਠੀਕ ਹੈ, ਹੁਣ ਤੁਸੀਂ ਕੀ ਮੰਗ ਕਰਦੇ ਜੋ?
ਮੰਗ ਇਹ ਵੀ ਜੇ ਮਤਲਬ ਕੋਈ ਮੇਰਾ ਹੁੰਦਾ ਵਾ ਕੋਈ ਵੀ ਆ, ਇਹ ਤੇ ਫਿਰ ਮੈਨੂੰ ਤੇ ਫਿਰ ਅਜੇ ਤੰਬੂ ਦੇ ਵਿੱਚ ਹੀ ਰਹਿਣਾ ਪਊਗਾ ਜੀ। ਤੁਹਾਨੂੰ ਪਤਾ ਬੱਚੇ ਵੀ ਮੇਰੇ ਛੋਟੇ ਜਿਹਾ, ਤੁਸੀਂ ਬੱਚੇ ਵੇਖੇ ਹੀ ਮੇਰੇ।
ਠੀਕ, ਠੀਕ ਹੈ।
ਹਾਂਜੀ।
ਸੋ ਵੀਰ ਨੇ ਆਪਣੀ ਦਾਸਤਾਨ ਸੁਣਾਉਂਦਿਆਂ ਦੱਸਿਆ ਹੈ ਕਿ ਅੱਜ ਤੱਕ ਕਿਸੇ ਵੀ ਸਮਾਜ ਸੇਵੀ ਜਥੇਬੰਦੀ ਨੇ ਇੱਥੋਂ ਤੱਕ ਆਣ ਕੇ ਹਾਲ ਤਾਂ ਪੁੱਛਦੇ ਨੇ, ਭਰੋਸਾ ਵੀ ਦਿੰਦੇ ਨੇ, ਪਰ ਅਜੇ ਤੱਕ ਕਿਸੇ ਨੇ ਮਦਦ ਨਹੀਂ ਕੀਤੀ। ਹੁਣੇ ਦੱਸਿਆ ਕਿ ਕੈਬਨਿਟ ਮੰਤਰੀ ਧਾਰੀਵਾਲ ਸਾਹਿਬ ਵੀ ਹੋ ਕੇ ਗਏ ਨੇ, ਉਹ ਵੀ ਭਰੋਸਾ ਹੀ ਦੇ ਕੇ ਗਏ ਨੇ ਕਿ ਤੁਹਾਡਾ ਜਿਹੜੀ ਆ ਮਦਦ ਕੀਤੀ ਜਾਵੇਗੀ, ਪਰ ਅਜੇ ਤੱਕ ਕਿਸੇ ਵੱਲੋਂ ਜਿਹੜੀ ਮਦਦ ਨਹੀਂ ਹੋਈ। ਭਾਈ ਸਤਨਾਮ ਸਿੰਘ ਦੀ ਟੀਮ ਵੀ ਇੱਥੇ ਹਾਜ਼ਰ ਹੋਈ ਹੈ, ਉਹਨਾਂ ਨੇ ਵੀ ਇਸ ਪਰਿਵਾਰ ਦੇ ਘਰ ਦਾ ਪੂਰਾ ਜਾਇਜ਼ਾ ਲਿਆ। ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਮੌਜੂਦ ਹੈ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਸਾਰੇ ਘਰ ਦੇ ਹਾਲਾਤ ਦੇਖੇ ਨੇ, ਸਾਰਾ ਘਰ ਜਿਹੜਾ ਨੁਕਸਾਨਿਆ ਗਿਆ ਕਿ ਕੱਪੜੇ ਵੀ ਵੇਖੋ ਕਿੱਦਾਂ ਤੰਬੂ ਲਾ ਕੇ ਗੁਜ਼ਾਰਾ ਕਰਦੇ ਪਏ। ਤੁਹਾਡੇ ਵੱਲੋਂ ਕੀ ਪਰਿਵਾਰ ਨੂੰ ਭਰੋਸਾ ਦਵਾਇਆ ਜਾਂਦਾ ਹੈ?
ਬਿਲਕੁਲ ਜੀ, ਹਾਲਾਤ ਤੇ ਬਹੁਤ ਮਾੜੇ ਆ। ਜਿੰਨਾ ਦੱਸ ਰਿਹਾ 6-6, 7-7 ਫੁੱਟ ਪਾਣੀ ਜਿਹੜਾ ਘਰ ਦੇ ਵਿੱਚ ਚੜ੍ਹ ਗਿਆ ਸੀਗਾ ਤੇ ਘਰ ਦੇ ਹਾਲਾਤ ਦੇਖੇ ਅੰਦਰ ਜਾ ਕੇ ਵੀ ਅੰਦਰ ਖੜੇ ਹੋਣ ਨੂੰ ਜੀ ਨਹੀਂ ਕਰਨ ਡਿਆ ਵੀ ਇੰਨੀ ਸਮੈਲ ਆ ਰਹੀ ਆ ਤੇ ਮਕਾਨ ਜਿਹੜਾ ਇਹਨਾਂ ਦਾ ਉਹ ਨਾਂ ਦਾ ਹੀ ਰਹਿ ਗਿਆ। ਤੇ ਸਾਡੇ ਵੱਲੋਂ ਛੇਤੀ ਤੋਂ ਛੇਤੀ, ਜਿੰਨਾ ਛੇਤੀ ਹੋ ਸਕੇ ਅਸੀਂ ਜਾਇਜ਼ਾ ਲਿਆ ਆ ਤੇ ਹੋ ਸਕਦਾ ਅਸੀਂ 2 ਜਾਂ 4 ਦਿਨਾਂ ਦੇ ਵਿੱਚ ਵਿੱਚ ਇਹਨਾਂ ਦਾ ਕੰਮ ਸ਼ੁਰੂ ਕਰਵਾ ਦਈਏ।
ਠੀਕ ਹੈ, ਧੰਨਵਾਦ ਜੀ। ਸੋ ਭਾਈ ਸਤਨਾਮ ਸਿੰਘ ਦੀ ਟੀਮ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ, ਇਹਨਾਂ ਨੇ ਪਰਿਵਾਰ ਨੂੰ ਭਰੋਸਾ ਦਿਵਾਇਆ ਹੈ ਕਿ ਇਹਨਾਂ ਦਾ ਜਲਦੀ ਤੋਂ ਜਲਦੀ ਜਿਹੜਾ ਇਹ ਕੰਮ ਆਪਾਂ ਸ਼ੁਰੂ ਕਰਵਾ ਦਿੱਤਾ ਜਾਵੇਗਾ ਤੇ ਰਹਿਣ ਯੋਗ ਜਿਹੜਾ ਘਰ ਇਹਨਾਂ ਦਾ ਬਣਾ ਦਿੱਤਾ ਜਾਵੇਗਾ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।